ਔਰ ਉਸ ਐਫਏ ਦੀ ਤਫਤੀਸ਼ ਕਰਨ ਦੇ ਲਈ ਵਕੀਲ ਹੋ ਕੇ ਬਾਰਡਰ ਪਰ ਟੀਮ ਬਣਾਈ ਗਈ ਹੈ ਤੇ ਐਸ ਪੀ ਐਸ ਪੀ ਡੀ ਸਾਹਿਬ ਇਹ ਸਪੈਸੀਫਿਕ ਸਿਚੁਏਸ਼ਨ ਸਾਊਥ ਤੇ ਜਾਂਚ ਸੀ ਇਹ ਇਸ ਪੁਲਿਸ ਆਫ ਦੀ ਉਪਰੋਂ ਸੁਪਰਵੀਜ਼ਨ ਦੇ ਵਿੱਚ ਇਹ ਕੇਸ ਸੋਲਵ ਕੀਤਾ ਗਿਆ ਜਿਸ ਵਿੱਚ ਕਿ ਹੁਣ ਤੱਕ ਪੰਜ ਲੋਕ ਜਿਹੜੇ ਕਿ ਇਸ ਚੀਜ਼ ਦੇ ਵਿੱਚ ਇਨਵੋਲਵ ਸਨ ਉਹ ਸਾਰੇ ਅਰੈਸਟ ਕੀਤੇ ਗਏ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਲੋਕ ਮੌਕੇ ਦੇ ਉੱਪਰ ਜਿਹਨਾਂ ਨੇ ਅਟੈਕ ਕੀਤਾ ਸੀ ਉਹ ਵੱਖਰੇ ਤੌਰ ਤੇ ਜਿਨ੍ਹਾਂ ਨੇ ਰੇਕੀ ਕੀਤੀ ਸੀ ਦੋ ਲੋਕ ਵੀ ਰਿਟਾਇਰ ਹੋਏ ਨੇ ਤੇ ਇਹਨਾਂ ਸਾਰੇ ਪੰਜ ਪੰਜਾਂ ਬੰਦੇ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਇਸ ਤਰ੍ਹਾਂ ਵਾਲੇ ਜਿਹੜੀ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ ਗ੍ਰਾਹ ਹੋਇਆ ਜਿਹੜੀ ਸਕੂਟੀ ਚੋਰੀ ਕਰਕੇ ਲੈ ਕੇ ਗਈ ਸੀ ਸਕੂਟੀ ਲੈ ਕੇ ਗਈ ਸੀ ਉਹ ਵੀ ਸਕੂਟੀ ਗ੍ਰਾਹ ਹੋ ਚੁੱਕੀ ਤੇ ਇਸ ਤੋਂ ਲਾਗਤ 80000 ਰੁਪਏ ਤੇ ਜਿਹੜੀ ਉਹਨਾਂ ਨੇ ਕਿਰਚੋਰਡ ਰੋਡ ਤੇ ਮੌਕੇ ਤੇ ਇਸਤੇਮਾਲ ਕੀਤੀ ਸੀ ਉਹ ਵੀ ਸਾਰੇ ਗ੍ਰਾਹ ਹੋ ਚੁੱਕੀ ਹੈ ਇਹਦਾ ਸਰਣ ਅਜਪੂਰ ਨੂੰ ਵੀ ਪੇਸ਼ ਕਰਕੇ ਡਿਮਾਂਡ ਮੈਕਿਸਮ ਦੀ ਜਿਸਨੂੰ ਕੋਰਟ ਕੇਸਿਸ ਦੇ ਵਿੱਚ ਸੋਲਵ ਹੋਏ ਅਤੇ ਜਿਹੜੇ ਕੋਰ ਵੀ ਜਿਹੜੀ ਐਵੀਡੈਂਸ ਹੈ ਇਸ ਕੇਸਿਸ ਦੇ ਸਾਰੇ ਕੋਲ ਆਸਮੇ ਕਿ ਮੈਂ ਇਹ ਦੱਸ ਰਹੇ ਹਾਂ ਸਾਰੇ ਜਿਹਦੀ ਬੁਤ ਡੁੱਟਦੀ ਸੀ ਜਦੋਂ ਅਸੀਂ ਅੰਦਰ ਗਏ ਪਹਿਲੇ ਤੋਂ ਵਾਪਸ ਜਿਹੜੇ ਸਮਾਂ ਚਾਹਦੇ ਇਹ ਗਲਤ ਨਹੀਂ ਕਿ ਉਹਦੇ ਦੋਸਤ تھے ਤੇ ਉਹ ਜਿਹੜਾ ਜਿਹੜਾ ਇਹ ਜਿਹੜਾ ਕਿ ਜਿਹੜਾ ਚੂਸ ਕਰਨ ਕੁਮਾਰ ਹੈ ਇੱਕ ਅੱਧ ਦਸਨ ਦਾ ਚਾਰ ਤੋਂ ਪੰਜ ਸਾਲ ਪਹਿਲਾਂ ਅਸੀਂ ਪ੍ਰੋਬਲਮ ਨਹੀਂ ਕੰਮ ਵੀ ਕੀਤਾ ਇਸ ਕਰਕੇ ਕਿ ਉਹ ਪਤਾ ਸੀ ਬੇਸ਼ਾਮ ਇਸ ਸਮੇਂ ਦੇ ਆਸ-ਪਾਸ ਜਿਹੜਾ ਦੁਕਾਨਦਾਰ ਜਿਹੜਾ ਹੈਗਾ پیسے ਲੈ ਕੇ ਜਾਂਦੇ ਨੇ ਤੇ ਇਸ ਕਰਕੇ ਕੀ ਹੈ ਉਹ ਮਨੋਜ ਜਿਹੜੀ ਵੀ ਨਹੀਂ ਇਹ ਉਹ ਆਪਣਾ ਇਹਨਾਂ ਉੱਪਰ ਤੋਂ ਮੈਂ ਕਰ ਰਹੀ ਸੀ ਇਹਨਾਂ ਉੱਪਰ ਕੋਈ ਮਾਮਲਾ ਨਹੀਂ ਦੱਸਦੇ ਇਹਨਾਂ ਦੇ ਵਿੱਚ ਜਿਹੜੇ ਦੋ ਉਸ਼ੀ ਲੇ ਕਿਨੇ ਕਰਨ ਕੁਮਾਰ ਪਨੀ ਅਤੇ ਰਜਿੰਦਰ ਸਿੰਘ ਉਹ ਪੁਜਰੀ ਇਹਨਾਂ ਦੇ ਪ੍ਰੋਪਰਟੀਆਂ ਦੇ ਵਿੱਚ ਹੈ ਕਿੰਨੇ ਦਿਨ ਤੋਂ ਪਲਾਨ ਕਰ ਰਹੇ ਸੀ ਸਰ ਇਹ ਥੋੜੀ ਜਿਹਾ ਇਹਨਾਂ ਦੀ ਕਰਨ ਦੇ ਦਸਮੇ ਟਾਪਾ ਕਿੰਨੇ ਦਾ ਕਾਫੀ ਦਿਨ ਪਹਿਲੇ ਇਹ ਦਿਵਾਰ ਦੇ ਵਿੱਚ ਪਲੈਸਿੰਗ ਤੋਂ ਮੇਨ ਜਿਹੜਾ ਜਿਹੜੀ ਪਲੈਨਿੰਗ ਹੋ ਰਹੀ ଥିਦੀ ਹੈ ਬਾਕੀ ਸਾਰੇ ਬੰਦੇ ਨੇ ਮੋਡੀਫਾਈਕੇਸ਼ਨ ਨਾਲ ਜੁੜੀ ਹੈ ਤੇ ਉਸ ਤੋਂ ਬਾਅਦ ਇੱਕ ਮੌਕੇ ਦੇ ਉੱਪਰ ਜਾ ਕੇ ਇਹਨਾਂ ਨੇ ਫਿਰ ਇਹ ਫਲਾਈਰ ਇਸ ਸਿਸਟਮ ਨੂੰ ਅ ਜੰਮ ਸਰ ਨੂੰ ਪਤਾ ਸੀਗਾ ਕਿੰਨਾ ਕੈਸ਼ ਲੈ ਕੇ ਜਾ ਰਹੇ ਆ ਇੰਨੀ ਵੱਡੀ ਮਾਤਰਾ ਇਤਿਆਜ ਲੈ ਕੇ ਜਾ ਰਹੇ ਦੁਕਾਨਦਾਰ ਇਹ ਕਿ ਇਹ 10 ਮੁਤਾਬਕ ਕਿਉਂਕਿ ਇਹ ਪਹਿਲੇ ਕੰਮ ਕਰ ਚੁੱਕਾ ਸੀ ਦੁਕਾਨਦਾਰ ਨੂੰ ਪਰ ਇਸ ਦਾ ਕਿੰਨਾ ਪਤਾ ਸੀ ਕਿ ਸ਼ਾਮ ਨੂੰ ਇਸ ਤਰੀਕੇ ਨਾਲ ਦੁਕਾਨ ਬੰਦਾ ਕੇ ਦੋ ਜਾਂਦੇ ਨੇ ਕਿ ਨਾਲ ਪਾਸ ਕੈਸ਼ ਰੂਮ ਲਾ ਕੇ ਐਗਜੈਕਟ amount ਪਰ ਨਹੀਂ ਦਿੱਤਾ ਸੀ ਬਟ ਇਹ ਨਹੀਂ ਪਤਾ ਸੀ ਐਵਰੇਜ ਕਿੰਨਾ ਕੈਸ਼ ਨਾਲ ਪਾਉਂਦਾ ਸੀ ਜਿਹੜੇ ਸੀ ਜਿਹੜਾ ਬੰਦ ਲੇਕ ਤੋਂ ਸੀ ਜਿਹੜੀ ਮੁਕੀ ਦੇ ਰੇਟ ਵਾਲੇ ਹਨ ਕੋੜਾ amount ਕਿੰਨੀ ਸੀ ਸਰ ਜਿਹੜੀ ਕਿੰਨੀ ਰਿਕਵਰ ਹੋਈ ਹੈ ਕਿੰਨੀ amount ਸੀ ਕਿ ਇਵਨ 10 ਮੁਤਾਬਕ ਤੇ ਲੈ ਕੇ 5 ਲੱਖ ਦੇ ਆਸ-ਪਾਸ ਦੀ amount ਦੱਸ ਦੇ ਕਿ ਇਹਨੇ ਕਿੰਨੇ ਪਾਉਂਦਾ ਹੈ ਕਿ ਨਹੀਂ ਉਹ ਤਾਂ 5 ਲੱਖ ਕਰਦਾ ਹੈ ਇਹ ਸਰ ਇੰਤਜ਼ਾਰ ਕਰ ਰਹੇ ਸੀ ਕਿ ਦੁਕਾਨਦਾਰ ਦਾ ਜੋ ਬੰਦ ਕਰਕੇ ਘਰੇ ਜਾ

ਕਿਸੇ ਕਿਸੇ ਦੇ ਵਿੱਚ ਜਦੋਂ ਇਹ ਸਫਲਤਾ ਮਿਲਦੀ ਹੈ ਕਿਸੇ ਵੀ ਕੋਲ ਆ ਜਾ ਬਸ ਮਿਲ ਗਿਆ ਹੈ ਮੈਂ ਇਹ ਘਰਵਰੀ ਕੀਤੀ ਜਰੂਰੀ ਕਿੰਨੀਆਂ ਟੀਮਾਂ ਲੱਗੀਆਂ ਸਰ ਕਿੰਨੀਆਂ ਟੀਮਾਂ ਸੀ ਜੀ ਸਰ ਇਹਦੇ ਵਿੱਚ ਲੱਖੋਂ 6 ਟੀਮਾਂ ਜਿਹੜੀਆਂ ਵੱਖ-ਵੱਖ ਪ੍ਰੋਜੈਕਟ ਕਰ ਰਹੇ ਸੀ ਜਿਹੜਾ ਜਿਹੜਾ ਮੇਰੇ ਤੋਂ ਇਹ ਕੰਮ ਕਰਾਤਾ ਸਰ ਇਸ ਇਨਸੀਡੈਂਟ ਤੋਂ ਬਾਅਦ ਦੇਰ ਕੀ ਅਠਵੰਤੀ ਦਾ ਸਮਾਂ ਤੋਂ ਰਸਲ ਉਸੇ ਰਾਤ ਨੂੰ ਮੈਂ 12 ਵਜੇ ਤੋਂ ਬਾਅਦ ਵੀ ਕੋਈ ਇਨਸੀਡੈਂਟ ਹੋਇਆ ਸੀ ਕਿ ਚੋਰੀ ਦਾ ਇਹਦੇ ਵਿੱਚ ਆਪਾਂ ਕਾਫੀ ਹੋਰ ਵੀ ਡਿਟੇਲ ਸਾਹਮਣੇ ਆ ਰਹੀਆਂ ਨੇ ਕਿਉਂਕਿ ਇਹਦੇ ਵਿੱਚ ਜਿਹੜਾ ਕਰਨ ਹੈਗਾ ਇਹ ਕਾਫੀ ਦੇਰ ਤੋਂ ਜਿਹੜਾ ਹੈਗਾ ਇਹ ਛੱਡ ਕੇ ਚਲਾ ਗਿਆ ਸੀ ਕਿ ਇਹ ਜਿਆਦਾ ਕੁਝ ਛੱਡ ਲਈ ਹੈ ਕਿ ਕਿਸੇ ਸਮੇਂ ਇਸ ਕਰਕੇ ਹੋਰ ਵੀ ਕੁਝ ਕੁਝ ਇਨਸੀਡੈਂਟਸ ਦੇ ਬਾਰੇ ਕੁਝ ਹੈ ਕਿ ਜਿਹੜੀ ਵੈਰੀਫਿਕੇਸ਼ਨ ਮੈਂ ਆਪ ਵੀ ਪਹਿਲੇ ਦੱਸਿਆ ਸੀ ਕਿ ਆਪ ਕਿਸੇ ਦਾ ਡਿਮਾਂਡ ਲੈਣ ਤੋਂ ਬਾਅਦ ਹੀ ਚੀਜ਼ ਨੂੰ ਕਰ ਸਕਦੇ ਹੋ ਸਰ ਵਾਰਦਾਤ ਕਰਨ ਤੋਂ ਬਾਅਦ ਕਿੱਥੇ ਨਿਕਲ ਜਾਂਦੇ ਹੋ ਨਹੀਂ ਜਾਣਦੇ